ਹੁਣ ਬੋਲੋ।
ਘਰ ਤੋਂ ਜੰਗਾਂ ਵਾਲੇ ਮੋੜ ਤੇ ਜਾ ਰਹੇ ਸੀ ਤੇ ਉਹਨੇ ਕੈਂਟਰ ਵਾਲੇ ਦੀ ਗਲਤੀ ਹੈ, ਤਿੰਨੇ ਬੱਚਿਆਂ ਨੂੰ ਥਾਂ ਤੇ ਹੀ ਮਾਰ ਕੇ ਰੱਖਿਆ ਤੇ ਆਪ ਪਤਾ ਨਹੀਂ ਕਿੱਧਰ ਭੱਜ ਗਿਆ।
ਠੀਕ ਹੈ ਭਾਈ, ਮਰਨ ਵਾਲੇ ਵਿੱਚ ਕੌਣ ਕੌਣ ਸੀ ਜੀ?
ਉਹ ਤਿੰਨੇ ਆਪਦੇ ਤਿੰਨੇ ਮੈਂਬਰ ਸੀ ਘਰ ਦੇ, ਇੱਕੋ ਪਰਿਵਾਰ ਦੇ।
ਇੱਕੋ ਪਰਿਵਾਰ ਦੇ ਜੀ। ਬੱਚੇ ਛੋਟੇ ਛੋਟੇ ਸੀ?
ਹਾਂ, ਛੋਟੇ ਛੋਟੇ ਹੀ ਹਾਲੇ ਤਾਂ।
ਪ੍ਰਸ਼ਾਸਨ ਵੱਲੋਂ ਕੋਈ ਆਇਆ ਇੱਥੇ ਇਸ ਟਾਈਮ ਕਿ ਨਹੀਂ?
ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪ੍ਰਸ਼ਾਸਨ ਆਇਆ ਹਾਲੇ ਤੱਕ, ਨਾ ਕੋਈ ਐਂਬੂਲੈਂਸ ਆਈ, ਨਾ ਕੋਈ ਪ੍ਰਸ਼ਾਸਨ, ਕੁਛ ਨਹੀਂ ਆਇਆ।
ਪ੍ਰਸ਼ਾਸਨ ਵੋਟਾਂ ਮੰਗਣ ਆਉਂਦੀ ਬਾਈ ਜੀ, ਐਵੇਂ ਨਹੀਂ ਆਉਂਦੀ।
ਏਦਾਂ ਨਹੀਂ ਨਾ।
ਹਾਂਜੀ ਸਰ ਜੀ, ਜੋ ਇੱਥੇ ਵਾਕਿਆ ਹੋਇਆ ਹੈ ਭੂਰਿਆਂ ਦੇ ਵਿੱਚ, ਤੇ ਉਸ ਤੇ ਕੀ ਪ੍ਰਸ਼ਾਸਨ ਕਾਰਵਾਈ ਕਰ ਰਹੀ ਹੈ ਜੀ, ਪੁਲਿਸ ਡਿਪਾਰਟਮੈਂਟ ਜੀ?
ਬ੍ਰਦਰ, ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਕਿ ਬੜੀ ਦੁੱਖ ਭਾਗੀ ਜਿਹੜੀ ਇਹ ਘਟਨਾ ਹੋਈ ਹੈ ਕਿ ਜਿਹੜਾ ਇੱਕ ਕੈਂਟਰ ਦੇ ਨਾਲ ਇੱਕ ਮੋਟਰਸਾਈਕਲ ਦੇ ਨਾਲ ਦੁਰਘਟਨਾ ਹੋਈ ਹੈ, ਜਿਸ ਦੇ ਵਿੱਚ ਤਿੰਨ ਬੱਚੇ ਦੀ ਜਾਨ ਚਲੀ ਗਈ ਹੈ, ਜਿਹਦੇ ਵਿੱਚ ਇੱਕ ਔਰਤ, ਦੋ ਬੱਚੇ ਹੈ ਜਿਹੜੇ ਇੱਕੋ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੈ ਤੇ ਜਿਸ ਦੇ ਨਾਲ ਉਹਨਾਂ ਦਾ ਪਰਿਵਾਰ ਦੇ ਵਿੱਚ ਤਿੰਨਾਂ ਬੱਚਿਆਂ ਦਾ ਜਿਹੜਾ ਉਹ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਦੇ ਹੋਏ ਉਹਨਾਂ ਦੀ ਡੈਥ ਹੋ ਗਈ ਹੈ। ਤੇ ਪੁਲਿਸ ਵੱਲੋਂ ਜਿਹੜੀ ਹੈਗੀ ਹੈ ਉਹਨਾਂ ਦੇ ਪੇਰੈਂਟਸ ਵੱਲੋਂ ਬਿਆਨ ਜਿਹੜੇ ਆ ਉਹ ਦਿੱਤੇ ਜਾ ਰਹੇ ਹੈ, ਜਿਨ੍ਹਾਂ ਦੀ ਹਾਲਤ ਅਜੇ ਨਾਜ਼ੁਕ ਹੈ, ਜਿਨ੍ਹਾਂ ਦੇ ਆਪਣੇ ਆਪ ਵੱਲੋਂ ਉਹ ਅਜੇ ਬਿਆਨ ਦੇਣ ਦੇ ਕਾਬਿਲ ਨਹੀਂ ਹੈ, ਲੇਕਿਨ ਉਹਨਾਂ ਨੂੰ ਬਿਆਨ ਦੇਣ ਵਾਸਤੇ 10-15 ਮਿੰਟ ਲੱਗ ਰਹੇ ਆ। ਆਫਟਰ 10 ਮਿੰਟ ਅਸੀਂ ਉਹਨਾਂ ਦੇ ਬਿਆਨ ਲੈ ਕੇ ਤੇ ਜੋ ਵੀ ਐਕਸੀਡੈਂਟ ਪ੍ਰਤੀ ਜੋ ਬਿਆਨ ਦੇਣਗੇ ਉਹਦੇ ਪ੍ਰਤੀ ਪਰਚਾ ਦਰਜ ਕਰਕੇ ਦੋਸ਼ੀ ਨੂੰ ਅਰੈਸਟ ਕਰਕੇ ਜਲਦੀ ਤੋਂ ਜਲਦੀ ਇਹਨਾਂ ਦਾ ਪੋਸਟਮਾਰਟਮ ਕਰਕੇ ਡੈੱਡ ਬੋਡੀ ਇਹਨਾਂ ਦੇ ਸੰਸਕਾਰ ਵਾਸਤੇ ਹਵਾਲੇ ਕਰ ਦਿੱਤੀ ਜਾਵੇਗੀ। Thank you.
Satpal ਜੀ, ਕਿੰਨੇ ਬੱਚੇ ਆ ਤੁਹਾਡੇ?
ਬੱਚੇ ਜੀ ਚਾਰ ਸੀ।
ਅੱਛਾ, ਕੀ ਭਾਣਾ ਵਾਪਰ ਗਿਆ?
ਭਾਣਾ ਵਾਪਰਨਾ ਸਰ, ਬੱਚੇ ਇੱਕ ਲੜਕੀ ਠੀਕ ਨਹੀਂ ਸੀ, ਉਹਨੇ ਦਵਾਈ ਲੈਣੀ ਸੀ, ਕੁਛ ਉਹ ਆਪਦੇ ਸਕੂਲ ਦਾ ਸਮਾਨ ਲੈਣ ਗਿਆ ਸੀ। 7:15 ਦਾ ਵਕਤ ਆ ਸ਼ਾਮ ਦਾ। ਬੱਚੇ ਜਾਂਦੇ ਪਿੱਛੋਂ ਗੱਡੀ ਵੱਜੀ ਆ ਤੇ ਗੱਡੀ ਨੇ ਫੇਂਕ ਕੇ ਸੱਟ ਤੇ ਬੱਚੇ।
ਤਿੰਨਾਂ ਦੀ ਡੈਥ ਹੋ ਗਈ?
ਤਿੰਨਾਂ ਦੀ ਇੱਕ ਥਾਂ।
ਕੀ ਕੀ ਨਾਮ ਸੀਗਾ ਸੀ ਬੱਚਿਆਂ ਦਾ?
ਰਿਤੂ, ਰੇਣੂਕਾ, ਆਰਵ।
ਤਾਂ ਹੁਣ ਇੱਕ ਬੱਚਾ ਹੀ ਰਹਿ ਗਿਆ।
ਕਿੱਥੇ ਜਾ ਰਹੇ ਸੀਗੇ? ਥੋੜਾ 5-2 ਕਿਲੋਮੀਟਰ ਤੇ ਜਾਣਾ ਸੀ ਉਹਨਾਂ, ਅੱਜ ਅੱਧਾ ਕਿਲੋਮੀਟਰ ਗਏ ਨੇ।
ਜੰਗਾਂ ਵਾਲੇ ਮੋੜ ਜਾਣਾ?
ਜੰਗਾਂ ਵਾਲੇ ਮੋੜ ਤੇ ਜਾਣਾ ਸੀ ਪਿੰਡ ਪੂਰੇ ਵਾਲਾ।
ਤੇ ਕੀ ਕੀ ਲੈਣ ਜਾ ਰਹੇ ਸੀਗੇ ਜੀ?
ਕਾਪੀਆਂ ਕਿਤਾਬੀਆਂ ਆਪਦੀਆਂ ਤੇ ਇੱਕ ਬੱਚੀ ਨੇ ਦਵਾਈ ਲੈਣੀ ਸੀ। ਆਪਦਾ ਸਕੂਲ ਦਾ ਹੀ ਸਮਾਨ ਲੈਣ ਗਏ ਸੀ।
ਅੱਛਾ, ਘਰੋਂ ਨਿਕਲੇ ਨੇ ਸਮਾਨ ਲੈਣ ਲਈ ਤੇ ਦਵਾਈ ਲੈਣ ਲਈ।
ਘਰੋਂ, ਹਾਂਜੀ। ਤੇ ਗੱਡੀ ਮਗਰੋਂ ਚੜੀ ਤੇ ਕੁਚਲ ਕੇ।
ਗੱਡੀ ਤੇਜ਼ ਰਫ਼ਤਾਰ ਸੀ? ਗੱਡੀ ਦੀ ਤੇਜ਼ ਰਫ਼ਤਾਰ?
ਤੇਜ਼ ਹੀ ਤੇਜ਼ ਸੀ ਜੀ।
ਕੀ ਕੀ ਮੰਗ ਕਰਦੇ ਸੀਗੇ ਉਹ?
ਕਿੰਨਾ ਜੀ?
ਇਨਸਾਫ ਦੀ ਮੰਗ ਕਰ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਹਾਂਜੀ, ਕਾਰਵਾਈ ਤਾਂ ਹੋਣੀ ਚਾਹੀਦੀ ਜੀ।
ਘਰ ਖਤਮ ਹੋ ਗਿਆ?
ਦੁਨੀਆ ਹੀ ਖਤਮ ਹੋ ਗਈ ਮੇਰੀ ਤਾਂ ਸਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਉਹ ਅਸੀਂ ਭੂਰੇ ਕਲਾਂ ਤੋਂ ਆਏ ਹਾਂ।
ਕੀ ਹੋਇਆ ਕੀ ਹੈ?
ਉਹ ਜੰਗਾਂ ਵਾਲੇ ਮੋੜ ਨੂੰ ਜਾ ਰਹੇ ਸੀਗੇ, ਮਗਰੋਂ ਕੈਂਟਰ ਵੱਜਿਆ ਜੀ ਉਹਨਾਂ ਦੇ।
ਕੀ ਹੋਇਆ ਕੀ, ਕਿਹਨਾਂ ਦੇ ਵੱਜਿਆ, ਕੌਣ ਹੈਗੇ ਸੀ?
ਉਹ ਆਪਣੇ ਪਿੰਡੋਂ ਸੀਗੇ ਜੀ, ਗਰੀਬ ਬਿਲਕੁਲ ਘਰ ਦੇ ਜੀ।
ਅੱਛਾ।
ਇੰਟੈਲੀਜੈਂਟ ਮੁੰਡੇ ਨੇ ਤਿੰਨੇ ਜਵਾਕ ਸੀ ਉਹਨਾਂ ਦੇ।
ਹਾਂ।
ਦੋ ਗੁੜੀਆ ਸੀਗੇ ਤੇ ਇੱਕ ਮੁੰਡਾ ਸੀਗਾ ਜੀ।
ਹੂੰ। ਅੱਛਾ।
10ਵੀਂ ਚ ਮੁੰਡਾ ਹੋਣ ਹੋਇਆ ਜੀ।
ਹਾਂ।
ਗੁੜੀਆ ਹੋਣੀ ਕੋਰਸ ਕਰਦੀਆਂ ਪਈਆਂ।
ਅੱਛਾ, ਤੇ ਕਿਵੇਂ ਹੋਇਆ, ਕੀ ਕਰਨ ਜਾ ਰਹੇ ਹੈਗੇ ਸੀ, ਕਿੱਥੇ ਹੋਇਆ ਹਾਦਸਾ?
ਇਹ ਜੰਗਾਂ ਵਾਲੇ ਮੋੜ ਤੇ ਤੇ ਪਿੰਡ ਭੂਰੇ ਕਲਾਂ ਦੇ ਵਿਚਾਲੇ ਹੋਇਆ ਜੀ।
ਅੱਛਾ।
ਕੀ ਲੈਣ ਜਾ ਰਹੇ?
ਦਵਾਈ ਦੂਈ ਲੈਣ ਜਾ ਰਹੇ ਸੀ ਗੁੜੀਆ ਦੀ।
ਦਵਾਈ ਲੈਣ ਜਾ ਤੇ ਕੀ ਵੱਜਿਆ ਕੀ ਪਿੱਛੋਂ?
ਕੈਂਟਰ ਵੱਜਿਆ ਜੀ ਮਗਰੋਂ।
ਕੀ ਤੇਜ਼ ਰਫ਼ਤਾਰ ਸੀ?
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਸੀ ਉਹਨਾਂ ਦੀ।
ਤੇ ਇਹ ਕਿੰਦੇ ਤੇ ਹੈਗੇ ਸੀਗੇ?
ਇਹ ਮੋਟਰਸਾਈਕਲ ਤੇ ਸੀ।
ਤੇ ਕਿੰਨੇ ਦੀ ਮੌਤ ਹੋ ਗਈ?
ਤਿੰਨਾਂ ਦੀ ਮੌਤ ਹੋ ਗਈ। ਐਟ ਏ ਟਾਈਮ ਹੋਈ ਹੈ।
ਤਿੰਨਾਂ ਦੀ ਮੌਤ ਹੋ ਗਈ।
ਇਹ ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੋ ਪਰਿਵਾਰ ਦੇ ਜੀ।
ਪਰਿਵਾਰ ਦੇ ਵਿੱਚ ਹੋਰ ਵੀ ਕੋਈ ਲੜਕਾ ਹੈਗਾ ਹੁਣ?
ਹਾਂਜੀ, ਇੱਕ ਰਹਿ ਗਿਆ ਜੀ ਉਹਨਾਂ ਦਾ ਭਰਾ।
ਅੱਛਾ, ਮਤਲਬ ਤਿੰਨ ਜਣਿਆਂ ਦੀ ਡੈਥ ਹੋ ਗਈ।
ਤਿੰਨ ਜਣਿਆਂ ਦੀ ਡੈਥ ਹੋ ਗਈ।
ਬੜੀ ਮੰਦਭਾਗੀ ਘਟਨਾ ਹੋਈ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਹੈ ਜੀ।
ਉਹ ਵੀ ਸਿਵਲਾਂ ਕਰਦੇ।
ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ, ਤੁਸੀਂ ਕੀ ਲੱਗਦੇ ਹੋ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ, ਮੈਂ ਪਿੰਡ ਦਾ ਜੀ BJP ਵੱਲੋਂ ਹਾਂ ਜੀ।
ਵਸਨੀਕ ਹੋ?
ਹਾਂਜੀ ਹਾਂਜੀ।